हाँ, हमने टॉर्च ऑन करा रहे हैं, यहाँ लाइट ही नहीं है। देखो तो यहाँ टावर तो है पर लाइट है नहीं है, अंधेरा है। परे से लेके हम परे तक अंधेरा ही में जाना है हमें। और देखो पीछे कांड हुआ ना, और इतना बड़ा हॉस्पिटल यहाँ है और यहाँ लाइट नहीं है, सोचो।
रात को अगर कुछ भी सामान चाहिए, जैसे अभी मुझे पानी ही चाहिए था, तो उसके लिए भी मुझे टॉर्च और या किसी को देखना पड़ रहा है, कोई साथ आ जाए तो it would be better.
ਇਹ ਮੱਧਮ ਜਿਹੀ ਜਿਹੜੀ ਤੁਸੀਂ ਲਾਈਟ ਦੇਖ ਰਹੇ ਹੋ, ਇਹ ਸਟਰੀਟ ਲਾਈਟ ਹੈ, ਬਿਲਕੁਲ ਬੰਦ ਹੈ, ਕੰਮ ਨਹੀਂ ਕਰ ਰਹੀ। ਕੋਲਕਾਤਾ ਡਾਕਟਰ ਰੇਪ ਔਰ ਹੱਤਿਆਕਾਂਡ ਮਾਮਲੇ ਤੋਂ ਬਾਅਦ ਭਾਵੇਂ ਦੇਸ਼ ਭਰ ਦੇ ਵਿੱਚ ਤਮਾਮ ਸੂਬਿਆਂ ਦੇ ਵਿੱਚ ਵਿਭਾਗਾਂ ਦੇ ਵੱਲੋਂ, ਪ੍ਰਸ਼ਾਸਨ ਦੇ ਵੱਲੋਂ ਇਹ ਦਾਅਵੇ ਕੀਤੇ ਜਾ ਰਹੇ ਨੇ ਕਿ ਡਾਕਟਰਾਂ ਦੀ ਸੁਰੱਖਿਆ ਦੇ ਲਈ ਹੋਰ ਕਦਮ ਚੁੱਕੇ ਜਾ ਰਹੇ ਨੇ, ਲੇਕਿਨ ਤੁਸੀਂ ਦੇਖ ਰਹੇ ਹੋਣੇ ਕਿ ਮੈਂ ਮੋਬਾਈਲ ਦੀ ਟਾਰਚ ਔਨ ਕਿਉਂ ਕੀਤੀ। ਹਾਲਾਂਕਿ ਮੇਰੇ ਤੇ ਕੈਮਰੇ ਦੀ ਲਾਈਟ ਪੈ ਰਹੀ ਹੈ ਤਾਂ ਤੁਹਾਨੂੰ ਸ਼ਾਇਦ ਕੁਝ ਜਿਹੜਾ ਹੈ ਰੋਸ਼ਨੀ ਨਜ਼ਰ ਆਂਦੀ ਹੋਏਗੀ, ਲੇਕਿਨ ਹੁਣ ਜੇਕਰ ਮੈਂ ਹਟ ਜਾਵਾਂ ਤੁਹਾਨੂੰ ਇਹ ਹਨੇਰਾ ਹੀ ਹਨੇਰਾ ਦਿਖਾਈ ਦੇ ਰਿਹਾ, ਬਿਲਕੁਲ ਘੁੱਪ ਹਨੇਰਾ। ਔਰ ਇਹ ਤਕਰੀਬਨ ਪੰਜ ਸੌ ਮੀਟਰ ਤੱਕ ਦੀ ਦੂਰੀ ਮੇਨ ਰੋਡ mohali ਤੱਕ ਦੀ ਹੈ, ਜਿੱਥੇ ਕਿ ਦੱਸ ਦਈਏ ਸਿਵਲ ਹਸਪੀਟਲ ਨਾਲ ਹੈ ਔਰ ਨਾਲ ਹੀ ਮੈਡੀਕਲ ਕਾਲਜ ਵੀ ਇਸ ਦੇ ਨਾਲ ਹੀ। ਔਰ ਅਜਿਹੇ ਦੇ ਵਿੱਚ ਜ਼ਾਹਿਰ ਜਿਹੀ ਗੱਲ ਹੈ, ਜੇਕਰ ਬੱਚੀਆਂ ਜਿਹੜੀਆਂ ਇੱਥੇ ਪ੍ਰੈਕਟਿਸ ਕਰ ਰਹੀਆਂ ਨੇ ਜਾਂ ਜਿਹੜੀਆਂ ਨਰਸ ਨੇ ਜਿਨ੍ਹਾਂ ਦੀ ਕਿ ਰਾਤ ਨੂੰ ਡਿਊਟੀ ਲੱਗਦੀ ਹੈ, ਤਾਂ ਉਹਨਾਂ ਨੇ ਜੇਕਰ ਬਾਹਰ ਜਾਣਾ ਹੋਵੇ ਜਾਂ ਫਿਰ ਇੱਥੋਂ ਲੰਘਣਾ ਹੋਵੇ ਤਾਂ ਉਹਨਾਂ ਦੇ ਮਨ ਦੇ ਵਿੱਚ ਡਰ ਕਿਉਂ ਨਹੀਂ ਹੋਏਗਾ? ਮੈਮ, ਟਾਰਚ ਔਨ ਕਰਕੇ ਆ ਰਹੇ ਹੋ, ਕੀ ਹੋ ਗਿਆ?
हाँ, हमने टॉर्च ऑन करा रहे हैं, यहाँ लाइट ही नहीं है। देखो तो यहाँ टावर तो है पर लाइट है नहीं है, अंधेरा है। परे से लेके हम परे तक अंधेरा ही में जाना है हमें। और देखो पीछे कांड हुआ ना, और इतना बड़ा हॉस्पिटल यहाँ है और यहाँ लाइट नहीं है, सोचो। और हम एक दो आ रहे हैं, अंधेरा है, परे से लेके आगे तक अंधेरा है। देखो हम अंधेरे में चले हुए हैं यहाँ से, और बेटी देखो बीमार है।
ਸੋ ਟਾਰਚ ਔਨ ਕਰਕੇ ਆ ਰਹੇ ਹੋ, ਹਾਲੇ ਤੱਕ ਤੁਹਾਨੂੰ ਲੱਗਦਾ ਕਿ ਇੱਥੇ ਸਟਰੀਟ ਲਾਈਟਸ ਚੱਲਦੀਆਂ ਹੋਣੀਆਂ ਚਾਹੀਦੀਆਂ ਸੀ?
जी बिल्कुल चलती होनी चाहिए थी और ऑब्वियसली ऐसे टाइम पे और रात को अगर कुछ भी सामान चाहिए, जैसे अभी मुझे पानी ही चाहिए था, तो उसके लिए भी मुझे टॉर्च और या किसी को देखना पड़ रहा है, कोई साथ आ जाए तो it would be better.
कहीं ना कहीं डर है मन में, क्योंकि being a girl I can also feel that fear. तो अभी अंधेरे में आना और रात का टाइम है तो आपको ढूंढना पड़ता है कि साथ में कोई चले।
हाँ जी, ऑफ कोर्स ढूंढना पड़ता है कोई साथ में कोई चले, क्योंकि अंधेरे में ऑफ कोर्स कि कुछ भी है, अगर अ, कोई स्नैच करके ही ले जाता है या कुछ भी प्रॉब्लम होती है, वो सेफ्टी इशू तो है ही है।
ਇਹ ਬੱਚੇ ਨੇ ਐਮਬੀਬੀਐਸ ਦੀ ਪੜ੍ਹਾਈ ਇੱਥੇ ਕਰ ਰਹੇ ਨੇ ਔਰ ਜ਼ਾਹਿਰ ਜਿਹੀ ਗੱਲ ਹੈ, ਜਦੋਂ ਤੁਸੀਂ ਸਟਾਰਟਿੰਗ ਤੋਂ ਦੇਖ ਸਕਦੇ ਹੋ ਜਿੱਥੋਂ ਕਿ ਮੇਨ ਸੜਕ ਹੈ ਉੱਥੋਂ ਲੈ ਕੇ ਤਕਰੀਬਨ ਅੱਧਾ ਕਿਲੋਮੀਟਰ ਦਾ ਸਫ਼ਰ ਹੈ ਜਿਹੜਾ ਕਿ ਤੈਅ ਕਰਨਾ ਪੈਂਦਾ ਹੈ। ਔਰ ਅਜਿਹੇ ਦੇ ਵਿੱਚ ਜ਼ਾਹਿਰ ਜਿਹੀ ਗੱਲ ਹੈ, ਬੱਚਿਆਂ ਦੇ ਮਨ ਦੇ ਵਿੱਚ ਡਰ ਤਾਂ ਹੈ ਹੀ, ਲੇਕਿਨ ਮਾਪਿਆਂ ਦੇ ਮਨ ਦੇ ਵਿੱਚ ਓਨਾ ਹੀ ਹੁੰਦਾ ਹੈ ਜਦੋਂ ਉਹ ਸਰਕਾਰਾਂ ਦੇ ਭਰੋਸੇ ਆਪਣੇ ਬੱਚਿਆਂ ਨੂੰ ਛੱਡਦੇ ਨੇ ਜਾਂ ਸਰਕਾਰਾਂ ਦੇ ਭਰੋਸੇ ਆਪਣੇ ਬੱਚਿਆਂ ਨੂੰ ਉਹਨਾਂ ਦੇ ਹਵਾਲੇ ਕਰ ਦਿੰਦੇ ਨੇ ਕਿ ਸਾਡੇ ਬੱਚੇ ਸੁਰੱਖਿਅਤ ਨੇ। ਲੇਕਿਨ ਜੇਕਰ ਇਸ ਤਰੀਕੇ ਇਸ ਹਨੇਰੇ ਦੇ ਵਿੱਚ ਲੜਕੀਆਂ ਨੂੰ ਅੱਧੀ ਰਾਤ ਸਮਾਨ ਲੈਣ ਦੇ ਲਈ ਵੀ ਜਾਣਾ ਪਵੇ ਜਾਂ ਵੈਸੇ ਵੀ ਜੇਕਰ ਉਹਨਾਂ ਨੂੰ ਬਾਹਰ ਜਾਣਾ ਪੈਂਦਾ, ਨਾਲ ਹੀ ਹਸਪੀਟਲ ਵੀ ਹੈ, ਤਾਂ ਜ਼ਾਹਿਰ ਜਿਹੀ ਗੱਲ ਉਹਨਾਂ ਦੇ ਮਨ ਦੇ ਵਿੱਚ ਅਜਿਹੇ ਕਾਂਡਾਂ ਤੋਂ ਬਾਅਦ ਡਰ ਤਾਂ ਜ਼ਰੂਰ ਹੋਏਗਾ। ਇਹ ਮੱਧਮ ਜਿਹੀ ਜਿਹੜੀ ਤੁਸੀਂ ਲਾਈਟ ਦੇਖ ਰਹੇ ਹੋ, ਇਹ ਸਟਰੀਟ ਲਾਈਟ ਹੈ, ਬਿਲਕੁਲ ਬੰਦ ਹੈ, ਕੰਮ ਨਹੀਂ ਕਰ ਰਹੀ। ਸੋ ਇਸ ਤੋਂ ਇਹ ਅੰਦਾਜ਼ਾ ਜ਼ਰੂਰ ਲਗਾਇਆ ਜਾ ਸਕਦਾ ਹੈ ਕਿ ਕਿਸੇ ਵੀ ਤਰੀਕੇ ਦੀ ਪ੍ਰਸ਼ਾਸਨ ਦੇ ਜਿਹੜੇ ਦਾਅਵੇ ਨੇ, ਸੀਸੀਟੀਵੀ ਕੈਮਰੇ ਲੱਗੇ ਹੋਏ ਨੇ, ਰੈਸਟ ਰੂਮ ਬਣਾ ਦਿੱਤਾ ਗਿਆ ਹੈ ਜਾਂ ਫਿਰ ਕਹਿ ਲਓ ਪੁਲਿਸ ਪ੍ਰਸ਼ਾਸਨ ਜਿਹੜਾ ਮੌਜੂਦ ਹੈ। ਨਾਲ ਨਾਲ ਤੁਹਾਨੂੰ ਪੁਲਿਸ ਪ੍ਰਸ਼ਾਸਨ ਦੇ ਕਿੰਨੇ ਕੁ ਜਿਹੜੇ ਕਰਮਚਾਰੀ ਨੇ ਤੈਨਾਤ ਨੇ, ਉਹ ਵੀ ਤਸਵੀਰ ਜ਼ਰੂਰ ਦਿਖਾਵਾਂਗੇ ਤਾਂ ਜੋ ਜਿਹੜੀ ਤਸਵੀਰ ਹੈ ਉਹ ਹੋਰ ਜ਼ਿਆਦਾ ਜਿਹੜੀ ਹੈ ਸਾਫ਼ ਹੋ ਸਕੇ ਕਿ ਕਿੰਨੀ ਕੁ ਮੁਸਤੈਦੀ ਜਿਹੜੀ ਹੈ ਪੁਲਿਸ ਕਰਮਚਾਰੀਆਂ ਵੱਲੋਂ ਕੀਤੀ ਜਾਂਦੀ ਹੈ ਔਰ ਕਿੰਨੀ ਕੁ ਜਿਹੜੀ ਗਸ਼ਤ ਹੈ ਉਹ ਸਿਵਲ ਹਸਪੀਟਲ ਦੇ ਵਿੱਚ ਹੁੰਦੀ ਹੈ। ਅਸੀਂ ਲਾਈਵ ਇਹ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਔਰ ਸਰ, ਪ੍ਰਸ਼ਾਸਨ ਦੇ ਵੱਲੋਂ ਗਸ਼ਤ ਦੇ ਜਿਹੜੇ ਕਹੇ ਜਾਂਦੇ ਸੀ ਕਿ ਸਿਵਲ ਹਸਪੀਟਲ ਦੇ ਵਿੱਚ ਗਸ਼ਤ ਜਿਹੜੀ ਹੈ ਉਹ ਪਹਿਲਾਂ ਨਾਲੋਂ ਵਧਾ ਦਿੱਤੀ ਜਾਏਗੀ, ਕਿੰਨੇ ਟਾਈਮ ਜਿਹੜੀ ਗਸ਼ਤ ਅੱਜ ਤੁਸੀਂ ਹਸਪੀਟਲ ਦੇ ਵਿੱਚ ਕਿੰਨੀ ਕੁ ਮੁਸਤੈਦੀ ਕਰ ਰਹੇ ਹੋ?
ਇੱਥੇ ਹੀ ਰਹਿੰਦੇ ਜੀ, ਹਸਪੀਟਲ 'ਚ ਗਸ਼ਤ ਕਰ ਰਹੇ ਆ ਅਸੀਂ।
ਠੀਕ ਹੈ ਜੀ। ਉੱਥੇ ਨਾ ਤਾਂ ਜਿਹੜੀ ਗੱਡੀ ਖੜੀ ਉਹਦੇ ਨਾਲ ਕੋਈ ਮੁਲਾਜ਼ਮ ਹੈਗਾ, ਕਿਉਂਕਿ ਬੱਚੇ ਜਿਹੜੇ ਐਮਬੀਬੀਐਸ ਕਰ ਰਹੇ ਨੇ ਉਹ ਵੀ, ਜਿਹੜੀਆਂ ਨਰਸਾਂ ਇੱਧਰ ਜਿਨ੍ਹਾਂ ਦੀ ਨਾਈਟ ਡਿਊਟੀ ਹੈ ਉਹ ਵੀ, ਉਹਨਾਂ ਦਾ ਇਹ ਕਹਿਣਾ ਹੈ ਕਿ ਗਸ਼ਤ ਜਿਹੜੀ ਹੈ, ਜੋ ਉਹਨਾਂ ਨੇ ਦੱਸਿਆ ਕਿ ਗਸ਼ਤ ਬਿਲਕੁਲ ਨਹੀਂ ਹੋ ਰਹੀ ਕਿ ਜਿਹੜੇ
ਪੈਟਰੋਲਿੰਗ ਹੈ ਜੀ, ਉਹ ਬਾਰ-ਬਾਰ ਏਰੀਏ 'ਚ ਪੀਸੀਆਰ ਪਾਰਟੀ ਲੱਗਦੀ ਹੈ। ਜੇ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਸਾਨੂੰ ਇੱਥੇ ਮੈਸੇਜ ਆ।
ਫਿਲਹਾਲ ਪੁਲਿਸ ਦਾ ਇਹ ਕਹਿਣਾ ਹੈ ਕਿ ਦਿਨ ਪ੍ਰਤੀ ਦਿਨ ਜਿਹੜੀ ਗਸ਼ਤ ਹੈ ਉਹ ਵਧਾਈ ਜਾ ਰਹੀ ਹਸਪੀਟਲ ਦੇ ਵਿੱਚ ਤਾਂ ਜੋ ਦੁਬਾਰਾ ਤੋਂ ਜਿਹੜੇ ਦੇਸ਼ ਭਰ ਦੇ ਵਿੱਚ ਅਜਿਹੇ ਘਿਨਾਉਣੇ ਹਰਕਤਾਂ ਹੋ ਰਹੀਆਂ ਨੇ ਉਹਨਾਂ ਤੇ ਠੱਲ ਪਾਈ ਜਾ ਸਕੇ ਔਰ ਜਿਹੜੇ ਅਜਿਹੇ ਘਿਨਾਉਣੇ ਲੋਕ ਨੇ ਉਹਨਾਂ ਦੇ ਮਨਾਂ ਦੇ ਵਿੱਚ ਡਰ ਪਾਇਆ ਜਾ ਸਕੇ ਤਾਂ ਜੋ ਅਜਿਹੀ ਕੋਈ ਘਟਨਾ ਦੁਬਾਰਾ ਪੰਜਾਬ ਜਾਂ ਫਿਰ ਪੂਰੇ ਦੇਸ਼ ਭਰ ਦੇ ਵਿੱਚ ਨਾ ਵਾਪਰ ਸਕੇ। ਪ੍ਰਸ਼ਾਸਨ ਦੇ ਵੱਲੋਂ ਇਹ ਦਾਅਵੇ ਨੇ, ਲੇਕਿਨ ਫਿਲਹਾਲ ਇਹ ਦਿਨ ਪ੍ਰਤੀ ਦਿਨ, ਕਿਉਂਕਿ ਜਦੋਂ ਨਵਾਂ ਕਾਂਡ ਹੁੰਦਾ ਤਾਂ ਹਰ ਇੱਕ, ਚਾਹੇ ਵਿਭਾਗ ਕੋਈ ਵੀ ਹੋਵੇ, ਸਰਕਾਰ ਹੋਵੇ, ਵਿਭਾਗ ਹੋਵੇ, ਉਹ ਜਾਗਦਾ ਹੈ, ਲੇਕਿਨ ਇਹ ਕਦੋਂ ਤੱਕ ਕੰਟੀਨਿਊ ਰਹਿੰਦਾ ਦੇਖਣਾ ਬੜਾ ਅਹਿਮ ਹੋਏਗਾ। ਵੀਡੀਓ ਜਰਨਲਿਸਟ ਜਤਿਨ ਦੇ ਨਾਲ ਪ੍ਰਿਯੰਕਾ ਮਿੱਲੂ, Daily Post Punjab Haryana Himachal, Mohali.